ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਭਾਈ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਗਰੀਬ ਮਾਰੂ ਸਰਕਾਰ ਮੁਰਦਾਬਾਦ! ਗਰੀਬਾਂ ਦਾ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ! ਗਰੀਬਾਂ ਦਾ ਹੱਕ ਖੋਹਣ ਵਾਲੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਗਰੀਬਾਂ ਦਾ ਹੱਕ ਖੋਹਣ ਵਾਲੀ ਸਰਕਾਰ
ਮੁਰਦਾਬਾਦ! ਮੁਰਦਾਬਾਦ!
You are loyal to the Constitution, not to Bhagwant Mann ji. Kejriwal ਸਾਹਿਬ ਤੇ ਮਨੀਸ਼ ਸਿਸੋਦੀਆ ਦਾ ਕੋਈ ਲੈਣਾ ਦੇਣਾ ਨਹੀਂ ਸਾਹਿਬ, ਇੱਥੇ ਮੰਗਦੇ ਕੀ ਹੈ ਪੰਜਾਬ 'ਚ? ਤੁਹਾਨੂੰ ਸਮਝ ਆਈ ਤੁਸੀਂ ਕਾਹਦੇ ਵਾਸਤੇ
ਆ ਯਾਰ, ਥੋੜਾ ਥੱਲੇ ਕਰਾਈ ਯਾਰ, ਕਿੱਥੇ ਗਿਆ?
ਪੰਜਾਬ ਸਰਕਾਰ ਮੁਰਦਾਬਾਦ!
ਇਹਨਾਂ ਨੇ ਗ੍ਰਿਫਤਾਰੀਆਂ ਕੀਤੀਆਂ ਪੰਜਾਬ ਪੁਲਿਸ ਨੇ। ਕੱਲ੍ਹ ਇਸ ਪੰਜਾਬ ਸਰਕਾਰ ਦੇ ਕਹਿਣ ਤੇ ਪੰਜਾਬ ਪੁਲਿਸ ਨੇ ਸਾਡੇ ਬੀਜੇਪੀ ਦੇ ਵਰਕਰ ਲੀਡਰ ਸਾਹਿਬਾਨ ਨੂੰ ਗ੍ਰਿਫਤਾਰ ਕੀਤਾ ਹੈ। ਇਹ ਗ੍ਰਿਫਤਾਰੀ ਜਿਹੜੀ ਹੈ, ਇਹ ਗ੍ਰਿਫਤਾਰੀ ਇਹਨਾਂ ਦੀ ਨਹੀਂ ਸਾਹਿਬ, ਇਹ ਗਰੀਬਾਂ ਦੇ ਕੰਮ ਕਰਨ ਵਾਲੇ ਲੋਕਾਂ ਦੀ ਗ੍ਰਿਫਤਾਰੀ ਹੈ, ਜਿਹੜੇ ਗਰੀਬਾਂ ਵਾਸਤੇ ਕੰਮ ਕਰਨ ਵਾਸਤੇ, ਗਰੀਬਾਂ ਦੇ ਹੱਕ ਦੀ ਲੜਾਈ ਲੜਨ ਵਾਲੇ ਜਿਹੜੇ ਯੋਧੇ ਹੈ।
ਕੋਈ ਆਮ ਆਦਮੀ ਪਾਰਟੀ ਤੋਂ ਕੋਨੇ ਆਗੇ ਪਰਨਾ ਤਾਰ ਖਿੱਚਣਾ।
अरे भैया, माइक चलाई मैंने कही।
ਮੈਂ ਹੁਣੇ ਇਹਨਾਂ ਨੂੰ ਕਹਿ ਰਿਹਾ ਸੀਗਾ ਕਿ ਇਹ ਵਰਦੀ ਤੁਹਾਡੇ ਪਾਈ ਹੈ ਪੁਲਿਸ ਵਾਲਿਆਂ ਨੇ, ਪਰ ਆਹ ਪਾਪ ਕਰ ਰਹੀ ਹੈ ਭਗਵੰਤ ਮਾਨ ਸਰਕਾਰ। ਮੈਂ ਸੌਰੀ, ਗਲਤ ਕਹਿ ਗਿਆ। ਆਹ ਭਗਵੰਤ ਮਾਨ ਸਰਕਾਰ ਤਾਂ ਹੈ ਹੀ ਨਹੀਂ ਸਾਹਿਬ, ਆਹ ਤਾਂ ਸਰਕਾਰ ਹੀ ਕੇਜਰੀਵਾਲ ਸਾਹਿਬ ਤੇ ਸਿਸੋਦੀਆ ਜੀ ਦੀ ਸਰਕਾਰ ਹੈ। ਆਹ ਪਾਪ ਕਰ ਰਹੇ ਆ ਉਹ ਮੋਢੇ ਹੈ ਇਹਨਾਂ ਦੇ, ਤੇ ਇਹਨਾਂ ਨੂੰ ਵੀ ਬਿਨਾਂ ਮਤਲਬ ਇਸ ਪਾਪ ਦਾ ਭਾਗੀਦਾਰ ਪੁਲਿਸ ਨੂੰ ਬਣਾ ਰਹੀ ਹੈ ਪੰਜਾਬ ਸਰਕਾਰ ਜਿਹੜੀ ਹੈ। ਤੇ ਮੈਂ ਪੰਜਾਬ ਸਰਕਾਰ ਨੂੰ ਵੀ ਦੱਸਣਾ ਚਾਹਨਾ ਕਿ ਸਾਡੇ ਜਿਹੜੇ ਸਾਥੀ ਬੈਠੇ, ਇਹਨਾਂ ਤਾਂ ਆਪਣੀ ਨੌਕਰੀ ਕਰਨੀ ਹੈ, ਜਿਹੜਾ ਹੁਕਮ ਆਊਗਾ ਨਿਭਾਉਣਗੇ, ਪਰ ਹੁਕਮ ਤਾਂ ਨਿਭਾਓਗੇ, ਪਰ ਇਸ ਪਾਪ ਦੇ ਭਾਗੀਦਾਰ ਤੁਸੀਂ ਬਣ ਰਹੇ ਹੋ।
ਕਿਉਂਕਿ ਆਹ ਜਿਹੜਾ ਕੰਮ ਹੈ, ਆਹ ਕੋਈ ਪਾਰਟੀ ਦਾ ਕੰਮ ਨਹੀਂ ਹੈ, ਗਰੀਬ ਦੇ ਹੱਕ ਦੀ ਗੱਲ ਹੈ ਸਾਹਿਬ। ਇਹ ਪਿੰਡਾਂ ਦੇ ਵਿੱਚ ਕੈਂਪ ਲਾਉਣ ਦੀ ਗੱਲ ਹੈ, ਪਿੰਡਾਂ ਦੇ ਵਿੱਚ ਕੈਂਪ ਲਾਉਣ ਦੀ। ਉਹ ਪਿੰਡ ਜਿੱਥੇ ਕਹਿੰਦੇ ਸੀ ਬੀਜੇਪੀ ਦਾ ਵਜੂਦ ਹੀ ਹੈ ਨਹੀਂ ਜੀ, ਬੀਜੇਪੀ, ਪ੍ਰਧਾਨ ਜੀ ਕਹਿੰਦੇ ਸੀ ਬੀਜੇਪੀ ਤਾਂ ਸਿਰਫ ਸ਼ਹਿਰਾਂ ਦੀ ਪਾਰਟੀ ਹੈ। ਆਹ ਜਿਹੜਾ ਕੰਮ ਕੀਤਾ ਹੈ ਨਾ ਪੰਜਾਬ ਸਰਕਾਰ ਨੇ, ਆਹ ਜਿਹੜਾ ਕੰਮ ਕਰਵਾਇਆ ਪੰਜਾਬ ਪੁਲਿਸ ਤੋਂ, ਉਹਦੇ ਨਾਲ ਮੇਰੇ ਖਿਆਲ ਤਾਂ ਬੀਜੇਪੀ ਦੇ ਵਰਕਰ ਨੂੰ ਵੀ ਚਾਨਣਾ ਹੋ ਗਿਆ ਹੋਣਾ। ਜੇ ਨਹੀਂ ਪਤਾ ਤਾਂ ਮੈਂ ਦੱਸ ਦੇਣਾ ਸਾਹਿਬ। ਇੱਕ ਬੜੀ ਝਿਜਕ ਸੀਗੀ ਵੀ ਪਿੰਡਾਂ 'ਚ ਜਾਣਾ ਨਹੀਂ ਜੀ। ਪਹਿਲਾਂ ਅਕਾਲੀ ਕਹਿ ਦਿੰਦੇ ਸੀ ਵੀ ਤੁਸੀਂ ਸਾਡੇ ਨਾਲ ਸਮਝੌਤਾ ਹੈ, ਤੁਸੀਂ ਪਿੰਡਾਂ 'ਚ ਜਾਣਾ ਨਹੀਂ, ਪਿੰਡ ਤਾਂ ਅਸੀਂ ਦੇਖਾਂਗੇ, ਸਾਡੀ ਜਾਇਦਾਦ ਹੈ। ਤੇ ਹਰੇਕ ਵਰਕਰ ਦੇ ਆਹ ਝੱਕ ਜਿਹੀ ਸੀਗੀ ਵੀ ਪਿੰਡਾਂ 'ਚ ਜਾਣਾ ਚਾਹੀਦਾ ਕਿ ਨਹੀਂ ਜਾਣਾ ਚਾਹੀਦਾ। ਦੇਖੋ, ਪੰਜਾਬ ਦੀ ਇਸ ਗੁਰੂਆਂ ਪੀਰ ਪੈਗੰਬਰਾਂ ਦੀ ਧਰਤੀ ਤੇ ਖੜੇ ਆ। ਗੁਰੂ ਮਹਾਰਾਜ ਨੇ ਕੀ ਕਿਹਾ ਸੀਗਾ? ਕੋਈ किसी को राज ना देहै, जो भी लेहै निज बल ते लेहै। ਜੋ ਵੀ ਲੇਹੈ ਨਿਜ ਬਲ ਤੇ ਲੇਹੈ। ਤੇ ਅੱਜ ਜਦੋਂ ਲੋਕਾਂ ਵਾਸਤੇ ਖੜਾਂਗੇ, ਆਹ ਵੀਜ਼ਾ ਹੈ ਪੰਜਾਬ ਦੇ ਪਿੰਡਾਂ 'ਚ ਵੜਨ ਦਾ ਜਿਹੜਾ ਆਹ ਤੁਸੀਂ ਆਹ ਜਿਆਣੀ ਸਾਹਿਬ, ਵੰਦਨਾ ਜੀ, ਕਾਕਾ ਜੀ, ਆਹ ਜਿਹੜੀਆਂ ਤੁਸੀਂ ਕੱਲ੍ਹ ਡਾਂਗਾਂ ਖਾਧੀਆਂ, ਧੱਕੇ ਖਾਧੇ ਹੈ, ਆਹ ਪੰਜਾਬ ਦੇ ਬੀਜੇਪੀ ਪਾਰਟੀ ਨੇ ਨਹੀਂ, ਆਹ ਪੰਜਾਬ ਦੇ ਗਰੀਬਾਂ ਦੇ ਹੱਕ ਦੇ ਵਾਸਤੇ ਖਾਧੇ ਆ ਤੇ ਇਹਦਾ ਵੀਜ਼ਾ ਇਸ਼ੂ ਕਰਤਾ ਪੰਜਾਬ ਦੇ ਗਰੀਬਾਂ ਨੇ ਤੁਹਾਨੂੰ। ਪਿੰਡਾਂ ਦਾ ਰਾਹ ਖੋਲ੍ਹਤਾ ਤੁਹਾਡੇ ਵਾਸਤੇ। ਜਦੋਂ ਕਹਿੰਦੇ ਰੱਬ ਮਾਰਦਾ ਹੈ, ਅਕਲ ਮਾਰਦਾ ਹੈ, ਲੱਤ ਨਹੀਂ ਤੋੜਦਾ ਕਿਸੇ ਦੀ, ਬਾਂਹ ਨਹੀਂ ਭੰਨਦਾ ਕਿਸੇ ਦੀ। ਆਹ ਮੱਤ ਮਾਰੀ ਗਈ ਇਸ ਸਰਕਾਰ ਦੀ। ਆਹ ਦਿੱਲੀ ਵਾਲੇ ਜਿਹੜੇ ਲੁਟੇਰੇ ਆਏ ਆ ਇੱਥੇ, ਭਗਵੰਤ ਮਾਨ ਜੀ ਨੇ ਤਾਂ ਠੇਕੇ ਤੇ ਦੇ ਰੱਖੀ ਹੈ। ਆਹ ਸਰਕਾਰ ਠੇਕੇ ਤੇ ਚੱਲ ਰਹੀ ਹੈ। ਬਾਅਦ ਚ ਸਿਆਣੇ ਨਹੀਂ ਕਹਿੰਦਾ, ਫਿਰ ਲੱਭਦੀ ਫਿਰੇਂਗੀ ਹਾਣੇ, ਵੋਟਾਂ ਵਾਲੇ ਤੁਰ ਜਾਣਗੇ। ਭਗਵੰਤ ਮਾਨ ਹੋਰੀਂ ਦੇ ਜਿਹੜੇ ਐਮਐਲਏ ਸਾਹਿਬ ਬਾਹਰ ਇੱਥੇ ਘੁੰਮ ਰਹੇ ਆ, ਪੈਸੇ ਇਕੱਠੇ ਕਰਦੇ ਹੋਏ, ਇਹਨਾਂ ਸਾਰਿਆਂ ਨੂੰ ਭੁਗਤਣੀਆਂ ਪੈਣਗੀਆਂ, ਉਹ ਤਾਂ ਜਾ ਕੇ ਦਿੱਲੀ ਬਹਿ ਜਾਣਗੇ, ਭੁਗਤਣੀਆਂ ਇੱਥੇ ਪੈਣਗੀਆਂ ਸਭ। ਇਸ ਕਰਕੇ ਤੁਸੀਂ ਤਕੜੇ ਹੋਇਓ, ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਉਹਨਾਂ ਦੇ ਹੱਕ ਸਮਝਾਣੇ ਆ ਸਾਹਿਬ। ਮੈਂ ਇਹਨਾਂ ਨੂੰ ਕਹਿ ਰਿਹਾ ਸੀ, ਤੁਹਾਡੇ ਇੱਥੇ ਸਾਡੇ ਕਿਸੇ ਦੇ ਜੇਬ 'ਚ ਜਾਂ ਹੱਥ 'ਚ ਕੰਪਿਊਟਰ ਦੇਖ ਰਹੇ ਹੋ। ਪੰਜਾਬ ਸਰਕਾਰ ਨੇ ਕੱਲ੍ਹ ਪਰਚੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ ਇਹਨਾਂ ਤੇ, ਜਦੋਂ ਪੁੱਛਿਆ, ਅੱਜ ਪੰਜਾਬ ਪੁਲਿਸ ਦੇ ਸਪੋਕਸਪਰਸਨ ਦਾ ਬਿਆਨ ਆਇਆ, ਕਿਸੇ ਡੀਜੀਪੀ ਸਾਹਿਬ ਨੇ ਹਿੰਮਤ ਨਹੀਂ ਕੀਤੀ ਬਿਆਨ ਦੇਣ ਦੀ। ਸਪੋਕਸਪਰਸਨ ਤੋਂ ਬਿੱਦੂ ਹੈ, ਸਪੋਕਸਪਰਸਨ ਦਾ ਰੰਜਨ ਜੀ ਪਾਰਟੀਆਂ ਦੇ ਹੁੰਦੇ ਆ। ਇਹ ਪੁਲਿਸ ਵਾਲਿਆਂ ਦੇ ਸਪੋਕਸਪਰਸਨ ਕੀ ਕਹਿੰਦੇ ਆ? ਸਾਨੂੰ ਸ਼ਿਕਾਇਤਾਂ ਮਿਲੀਆਂ, ਡਾਟਾ ਚੋਰੀ ਹੋ ਰਿਹਾ ਸੀ ਗਰੀਬਾਂ ਦਾ, ਡਾਟਾ ਚੋਰੀ ਹੋ ਰਿਹਾ ਸੀ। ਆਟਾ ਤਾਂ ਚੋਰੀ ਨਹੀਂ ਹੋ ਰਿਹਾ ਸੀ ਸਾਹਿਬ, ਆਟੇ ਚੋਰ ਤਾਂ ਤੁਸੀਂ ਹੋ।
ਗਰੀਬ ਦੇ ਘਰੇ ਕੁਝ ਹੋਊਗਾ ਤਾਂ ਚੋਰੀ ਹੋਊਗਾ। ਗਰੀਬ ਦੇ ਘਰੇ ਤੁਸੀਂ 1000 ਰੁਪਇਆ ਮਹੀਨੇ ਦਾ ਦਿੱਤਾ ਤਾਂ ਫਿਰ ਤਾਂ ਸਾਡੇ ਤੇ ਪਰਚੇ ਦਰਜ ਕਰਦੇ ਵੀ ਬੀਜੇਪੀ ਵਾਲੇ ਆਏ ਆ ਤੇ ਚੋਰੀ ਕਰਕੇ ਲੈ ਗਏ ਜੀ। ਤੇ ਜਦੋਂ ਅਸੀਂ ਦੇਣ ਜਾਂਦੇ ਆ, ਉਦੋਂ ਤੁਸੀਂ ਕਹਿੰਦੇ ਨਹੀਂ ਜੀ, ਡਾਟਾ ਚੋਰੀ ਹੋ ਰਿਹਾ ਜੀ, ਇਹ ਤਾਂ ਬੜਾ ਕੇ ਧੱਕਾ ਕਰ ਰਿਹਾ ਲੋਕਾਂ ਦੇ ਨਾਲ, ਬੜਾ ਜ਼ੁਲਮ ਹੋ ਰਿਹਾ, ਉਹਨਾਂ ਦਾ ਡਾਟਾ ਚੋਰੀ ਹੋ ਜੂਗਾ ਜੀ। ਕਿਹੜਾ ਡਾਟਾ ਚੋਰੀ ਹੋ ਜੂਗਾ ਸਾਹਿਬ? ਸਾਹਿਬ, ਗਰੀਬਾਂ ਵਾਸਤੇ ਸਕੀਮਾਂ ਬਣਾਈ ਹੈ ਬੀਜੇਪੀ ਗਵਰਨਮੈਂਟ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਨੇਤਰਤਵ 'ਚ ਜਿਹੜੀ ਸਰਕਾਰ ਬਣਾਈ ਹੈ, ਉਹਨਾਂ ਦਾ ਸਿੱਧਾ ਸੀਗਾ, ਗਰੀਬ ਦੀ ਮਦਦ ਕਰੋ ਸਾਹਿਬ, ਆਪੇ ਆਪ ਵੋਟਾਂ ਆ ਜਾਣਗੀਆਂ। ਉਸੇ ਲਾਈਨ ਤੇ ਮੈਂ ਕਿਹਾ ਸੀ ਵੈਸੇ ਪੰਜਾਬ ਦੇ ਵਿੱਚ ਹੁਣ ਇੱਥੇ ਸੁਨੀਲ ਬੋਲ ਰਿਹਾ, ਸੁਨੀਲ ਨੇ ਕੀ ਕਿਹਾ, ਆਪਾਂ ਨਾਮ ਰਾਸ਼ੀ ਦੇ ਬਣਾਉਣੇ, ਨਹੀਂ ਤਾਂ ਤੇਰਾ ਟੈਂਟ ਵੀ ਲੈ ਜਾਵਾਂਗੇ, ਪਰਚਾ ਵੀ ਦਰਜ ਕਰਾਂਗੇ ਤੇਰਾ। ਭਗਵੰਤ ਮਾਨ ਜੀ, ਤੁਸੀਂ ਰਾਏਪੁਰੇ ਤੋਂ ਕਿਸੇ ਗਰੀਬ ਦਾ ਟੈਂਟ ਤਾਂ ਪਟਾ ਦਿਓਗੇ, ਉਹ ਲਾ ਵੀ ਲਾਂਗੇ ਅਸੀਂ, ਪਰ ਇੱਕ ਗੱਲ ਹੈ, ਤੁਹਾਡੇ ਵਾਲਾ ਤੰਬੂ ਇਹ ਗਰੀਬ ਲੋਕ ਹੀ ਪੱਟਣਗੇ, ਆਹ ਗਰੰਟੀ ਹੈ। ਭਗਵੰਤ ਮਾਨ ਸਰਕਾਰ ਦਾ ਤੰਬੂ ਇਹ ਗਰੀਬ ਲੋਕ ਹੀ ਪੱਟਣਗੇ ਜਿਨ੍ਹਾਂ ਦਾ ਹੱਕ ਮਾਰ ਰਹੇ ਹੋ ਤੁਸੀਂ।
ਸਹੀ ਹੈ, ਸਹੀ ਹੈ।
ਕਿਹੜਾ ਹੱਕ? ਮੈਂ ਦੱਸਦਾ ਕਿਹੜਾ ਹੱਕ ਹੈ ਜਿਹੜਾ ਇਹ ਖੋਈ ਜਾ ਰਹੇ ਹੈ। ਭਗਵੰਤ ਮਾਨ ਜੀ, ਤੁਹਾਨੂੰ ਪਤਾ ਹੈ ਪੰਜਾਬ ਦੇ ਅੰਦਰ ਕਿੰਨੇ ਲੋਕਾਂ ਨੂੰ ਆਯੁਸ਼ਮਾਨ ਕਾਰਡ ਬਣੇ? ਭਗਵੰਤ ਮਾਨ ਜੀ ਜ਼ਿਆਦਾ ਟਾਈਮ ਉੱਧਰਲੇ ਪਾਸੇ ਲਾਉਂਦੇ ਨਹੀਂ, ਠੇਕੇ ਤੇ ਦੇ ਰੱਖੇ ਹੈ, ਹੋਰ ਕੰਮਾਂ 'ਚ ਲੱਗੇ ਰਹਿੰਦੇ, ਪਤਾ ਨਹੀਂ ਕਿਤੇ ਆਂਕੜੇ ਉਂਕੜੇ ਦੇਖਦੇ ਵੀ ਨਹੀਂ ਦੇਖਦੇ, ਕੋਈ ਨਾ ਕੋਈ ਚੁਟਕਲਾ ਹੈ ਇੱਧਰੋਂ ਉੱਧਰੋਂ ਪਾੜਦੇ ਰਹਿੰਦੇ ਆ। ਮੈਂ ਦੱਸਦਾ ਆਂਕੜੇ, ਜਿਸ ਕਰਕੇ ਅੱਜ ਮੈਂ ਇੱਥੇ ਤੁਹਾਡੇ ਵਿੱਚ ਆਇਆ ਖੜਾ। ਪੰਜਾਬ ਦੇ ਅੰਦਰ 91 ਲੱਖ ਲੋਕਾਂ ਦੇ ਆਯੁਸ਼ਮਾਨ ਕਾਰਡ ਬਣੇ ਸਾਹਿਬ, 91 ਲੱਖ ਕੁਝ ਹਜ਼ਾਰ ਲੋਕਾਂ ਦੇ ਆਯੁਸ਼ਮਾਨ ਕਾਰਡ, ਜਿਹਦੇ ਤਹਿਤ ਆ ਜਿਹੜੇ ਸੰਦੀਪ ਜਾਖੜ ਹੋਰੀਂ ਗੱਲ ਕਰ ਰਹੇ ਸੀਗੇ ਵੀ ਮੁੰਡੇ ਦਾ ਆਪਰੇਸ਼ਨ ਉੱਥੋਂ ਹੋ ਗਿਆ ਏਮਸ ਬਠਿੰਡੇ ਚੋਂ 2,70,000 'ਚ, ਉਹਨਾਂ ਵਾਸਤੇ ਆਯੁਸ਼ਮਾਨ ਕਾਰਡ ਜਿਹੜੇ ਬਣਦੇ ਆ, ਮੋਦੀ ਸਾਹਿਬ ਦੀ ਸਰਕਾਰ ਨੇ ਬਣਾਏ ਹੈ 91 ਲੱਖ। ਹਰਿਆਣੇ ਦੀ ਆਬਾਦੀ ਆਪਣੇ ਤੋਂ ਕਿੰਨੀ ਘੱਟ ਹੈ ਸਰ? ਹਰਿਆਣੇ ਦੀ ਆਬਾਦੀ ਘੱਟ ਹੈ ਆਪਣੇ ਤੋਂ। ਉਹ ਛੋਟੇ ਭਰਾ ਹੈ, ਸਾਡੇ 40 ਦੀ ਗਿਣਤੀ 'ਚ ਜੇ ਆਪਾਂ 3 ਕਰੋੜ ਆ ਨਾ, ਉਹ 2.25 ਕਰੋੜ ਹੋਣੇ ਹੈ। ਉਹਨਾਂ ਦੇ ਬਣੇ ਹੈ ਆਪਣੇ ਤੋਂ ਡੇਢ, 1 ਕਰੋੜ 41 ਲੱਖ। ਤੇ ਆਹ ਜਿਹੜੇ ਕੈਂਪਾਂ ਨੂੰ ਤੁਸੀਂ ਰੋਕ ਰਹੇ ਹੋ, ਆ ਪਿਛਲੇ 1 ਮਹੀਨੇ ਦੇ ਅੰਦਰ ਜਦੋਂ ਆ ਸਰਕਾਰ ਸੁੱਤੀ ਪਈ ਸੀ ਤੇ ਸੇਕ ਨਹੀਂ ਸੀ ਆਇਆ, ਗਰੀਬਾਂ ਚੋਂ ਆਵਾਜ਼ ਉੱਠਣ ਲੱਗੀ ਤੇ ਲਹਿਰ ਦੀ ਸੰਤਾਂ ਨੇ ਗੁੰਮਰਾਹ ਕਰ ਰੱਖਿਆ ਸੀ ਬੀਜੇਪੀ ਵਾਸਤੇ। ਬੀਜੇਪੀ ਤਾਂ ਕੰਮ ਹੀ ਬੜਾ ਠੀਕ ਕਰੀ ਜਾਂਦੀ ਹੈ, 5.5-5 ਲੱਖ ਦੇ ਕਾਰਡ ਇੰਸ਼ੋਰੈਂਸ ਦੇ, ਹੈਲਥ ਇੰਸ਼ੋਰੈਂਸ ਦੇ ਬਣਾਈ ਜਾ ਰਹੀ ਹੈ। ਪਿਛਲੇ 1 ਮਹੀਨੇ ਦੇ ਅੰਦਰ 65,000, ਐਗਜ਼ੈਕਟ ਫਿਗਰ ਹੈ 64,000 ਕੁਛ, 64,000 ਕਾਰਡ ਇੱਕ ਮਹੀਨੇ ਦੇ ਅੰਦਰ ਬਣੇ ਸਾਹਿਬ, ਜਿਹੜੇ ਲੋਕ ਇਸ ਸਕੀਮ ਤੋਂ ਵਾਂਝੇ ਸੀਗੇ।
ਮੇਰੇ ਵਰਕਰ ਸਾਥੀ ਜਿਹੜੇ ਸੀਗੇ, ਐਵੇਂ ਝੱਕ ਜੀ ਮੰਨੀ ਜਾਂਦੇ ਸੀ, ਪਿੰਡ 'ਚ ਜਾਵਾਂਗੇ, ਲੋਕ ਸਵਾਲ ਕਰਨਗੇ, ਕਿਸਾਨ ਸਾਥੀ ਪੁੱਛਣਗੇ ਵੀ ਤੁਸੀਂ ਕਿਸਾਨਾਂ ਵਾਸਤੇ ਕੀ ਕੀਤਾ। ਮੈਂ ਦੱਸਦਾ ਸਾਂ, ਲੋਕ ਸਵਾਲ ਕਰਨ ਲੱਗੇ, ਜਾਖੜ ਤੂੰ ਕਿੱਧਰੋਂ ਬੋਲੀ ਜਾਂਦਾ? ਕਿਸਾਨਾਂ ਦਾ ਤਾਂ ਹੱਕ 'ਚ ਖੜਾ ਸੀ ਪਹਿਲਾਂ, ਉਧਰ ਜਦੋਂ ਸੀਗਾ, ਜਦੋਂ ਉਹਨਾਂ ਨੂੰ ਭੀੜ ਪਈ ਉਦੋਂ ਤੂੰ ਸਾਡੇ ਨਾਲ ਖੜਾ ਸੀ, ਅੱਜ ਕਿੱਧਰ ਖੜਾ? ਮੈਂ ਦੱਸਦਾ ਸਾਂ ਕਿੱਧਰ ਖੜੇ। ਆਹ ਗੱਲ ਹੁਣੇ ਸੰਦੀਪ ਕਰਕੇ ਹਟੇ ਆ। ਅੱਜ ਕਿਸਾਨ ਦੇ ਉੱਤੇ ਅੱਖ ਹੈ। ਉਹ ਕਹਿੰਦੇ ਕੋਈ ਜੱਟ ਗਿਆ ਮੇਲੇ 'ਚ ਤੇ ਮੇਲੇ 'ਚ ਭੀੜ ਭਾੜ 'ਚ ਉਹਦੇ ਭੂਰੀ ਰੱਖੀ ਸੀ ਕੰਬਲੀ ਜੀ, ਉਹ ਕਿਤੇ ਤੇ ਨਾ ਖਿੱਚ ਲਈ, ਪਤਾ ਨਹੀਂ ਲੱਗਿਆ। ਤੇ ਜਦੋਂ ਸ਼ਾਮ ਨੂੰ ਮੁੜ ਕੇ ਘਰੇ ਆਇਆ ਤੇ ਘਰ ਵਾਲੇ ਪੁੱਛਿਆ, ਮੇਲਾ ਕਿਵੇਂ ਸੀਗਾ? ਕਹਿੰਦਾ, ਕਾਹਦਾ ਮੇਲਾ ਸੀ, ਮੇਰੇ ਵਾਲੀ ਭੂਰੀ ਤੇ ਇਕੱਠ ਸੀਗਾ। ਆ ਸਾਹਿਬ, ਸਾਰੇ ਦਾ ਸਾਰਾ ਇਕੱਠ, ਚਾਹੇ ਤੁਹਾਡੇ ਮਨੀਸ਼ ਸਿਸੋਦੀਆ ਦਾ, ਚਾਹੇ ਉਹ ਕੀ ਨਾਂ ਸਤਪਾਲ ਜੈਨ ਹੈ, ਕਿਹੜਾ ਕੀ ਨਾਂ ਉਹਦਾ? ਸਤਿੰਦਰ ਜੈਨ ਜੀ। ਉਹ ਸਤਿੰਦਰ ਜੈਨ ਹੈ, ਚਾਹੇ ਕੇਜਰੀਵਾਲ ਸਾਹਿਬ ਹੈ, ਸਾਰਿਆਂ ਦੀ ਅੱਖ ਜਿਹੜੀ ਹੈ। ਆ 65,000 ਏਕੜ ਜ਼ਮੀਨ ਤੁਹਾਡੀ ਖੋਹਣ ਲੱਗੇ ਸੀ ਸਾਹਿਬ, ਸਾਰਿਆਂ ਦੀ ਅੱਖ ਕਿਸਾਨ ਤੇ ਹੈ। ਰੱਬ ਮਾਰਦਾ, ਮੀਂਹ ਆਇਆ ਪਿਆ, ਸਾਡੇ ਆ ਦਲਵੀਰ ਖੜੇ ਆ, ਸਾਥੀ ਖੜੇ ਆ। ਆ ਸਾਰਾ ਰੋੜਤਾ, ਇਹਨਾਂ ਨੂੰ ਰੋੜਤਾ, ਸਾਡੇ ਹਰ ਭਾਗ ਰੋੜੇ ਪਏ ਆ, ਤਾਂ ਫਾਜ਼ਿਲਕਾ ਡੁੱਬਾ ਪਿਆ ਇੱਥੇ। ਕਿਉਂ ਜਿਆਣੀ ਸਾਹਿਬ? ਦੀਵਾਨ ਕਿਹੜਾ ਸਾਰੇ ਮੈਂ ਇਕੱਲੇ ਇੱਕ ਦਾ ਨਾਮ ਨਹੀਂ, ਸਾਰੇ ਪਿੰਡਾਂ ਨੂੰ ਰੋਡ ਕਰ ਦੋ। ਰੱਬ ਵੀ ਮਾਰ ਕਰਦਾ ਹੈ, ਕਿਸਾਨ ਤੇ ਕਰਦਾ ਹੈ। ਕੀੜੀ ਵੀ ਦਾਣਾ ਚੱਕ ਕੇ ਲੈ ਕੇ ਜਾਂਦੀ ਹੈ, ਕਿਸਾਨ ਦਾ ਚੱਕ ਕੇ ਲੈ ਕੇ ਜਾਂਦੀ ਹੈ।
ਡਰੇਨਾਂ ਸਾਫ਼ ਨਹੀਂ ਕੀਤੀਆਂ ਨੇ ਜੀ, ਡਰੇਨਾਂ ਸਾਫ਼।
ਉਹ ਮਾਰ ਖਾ ਗਏ ਸਾਹਿਬ, ਡਰੇਨਾਂ ਸਾਫ਼, ਪੈਸੇ ਜਿਹੜੇ ਡਰੇਨਾਂ ਵਾਸਤੇ ਆਏ ਸੀ, ਉਹ ਪੀ ਗਏ ਮੇਰੇ ਸ਼੍ਰੀਮਾਨ ਸਾਥੀ ਜਿਹੜੇ ਬੈਠੇ ਹੈ। ਇਸ ਕਰਕੇ ਅਗਰ ਕੋਈ ਕਿਸਾਨ ਦੇ ਨਾਲ ਖੜਾ ਹੈ, ਹੁਣ ਜਦੋਂ ਅਮਰੀਕਾ ਨੇ ਆ ਬਣਾਇਆ ਟੈਰਿਫ, ਸਾਡਾ ਅਮਰੀਕਾ ਨਾਲ ਕੀ ਰੌਲਾ ਸੀਗਾ ਸਾਹਿਬ? ਸਾਡੀ ਕਿਹੜੀ ਵੱਟ ਸਾਂਝੀ ਉਹਦੇ ਨਾਲ? ਸਾਡੀ ਕਿਹੜਾ ਵੱਟ ਸਿੰਘ ਦਾ ਰੌਲਾ ਉਹਦੇ ਨਾਲ, ਅਮਰੀਕਾ ਨਾਲ, ਡੋਨਲਡ ਟਰੰਪ ਨਾਲ? ਉਹਦਾ ਰੌਲਾ ਵੀ ਸਾਡੇ ਜਿਹੜੇ ਉੱਥੇ ਅਮਰੀਕਾ ਦੇ ਕਿਸਾਨ ਹੈ, ਉਹਨਾਂ ਦੀ ਫਸਲ ਵਿਕਦੀ ਨਹੀਂ ਜੀ, ਉਹਨਾਂ ਦਾ ਅਨਾਜ ਉਹ ਇੱਥੇ ਹਿੰਦੁਸਤਾਨ 'ਚ ਭੇਜੋ। ਜੇ ਉਹਨਾਂ ਦਾ ਅਨਾਜ, ਉਹਨਾਂ ਦੀ ਸਬਜ਼ੀਆਂ, ਉਹਨਾਂ ਦਾ ਫਲ, ਉਹਨਾਂ ਦਾ ਦੁੱਧ, ਘਿਓ ਇੱਥੇ ਆਉਣ ਲੱਗਾ, ਸਾਰੇ ਰੁੜ੍ਹ ਜਾਣਗੇ। ਅੱਜ ਤੱਕ ਤਾਂ ਸਿਰਫ ਸੇਮ ਨਾਲੇ ਦੀ ਸੱਟ ਹੈ, ਜਦੋਂ ਅਮਰੀਕਾ ਵਾਲੇ ਨਾਲੇ ਦੀ ਸੱਟ ਵੱਜੀ ਨਾ, ਕੋਈ ਨਹੀਂ ਰਹਿਣਾ, ਸਭ ਸਾਰੇ ਨੂੰ ਰੋਲ ਦੇਣਗੇ। ਤੇ ਕਿਹਨੇ ਹਿੱਕ ਡਾਹੀ? ਅਮਰੀਕਾ ਦੇ ਥਾਣੇਦਾਰ, ਦੇਸ਼ ਦਾ ਥਾਣੇਦਾਰ, ਉਹ ਦੁਨੀਆ ਦਾ ਥਾਣੇਦਾਰ ਬਣਿਆ ਬੈਠਾ ਹੈ ਡੋਨਲਡ ਟਰੰਪ। ਉਹਦੇ ਸਾਹਮਣੇ ਕਿਸੇ ਨੇ ਹਿੱਕ ਡਾਹੀ ਤੇ ਨਰਿੰਦਰ ਮੋਦੀ ਨੇ, ਬੀਜੇਪੀ ਸਰਕਾਰ ਨੇ।
ਨਰਿੰਦਰ ਮੋਦੀ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ! ਜਨਤਾ ਪਾਰਟੀ ਜਿੰਦਾਬਾਦ!
ਉਹਨਾਂ ਨੇ, ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਸਾਹਿਬ ਨੇ ਆਏ ਕਿਹਾ, ਮੇਰਾ ਜੋ ਨੁਕਸਾਨ ਹੋਣਾ ਹੋ ਜੇ, ਮੈਂ ਹਿੰਦੁਸਤਾਨ ਦੇ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਨਹੀਂ ਹੋਣ ਦਿੰਦਾ।
ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ! ਸ਼੍ਰੀ ਨਰਿੰਦਰ ਮੋਦੀ
ਜਿੰਦਾਬਾਦ! ਅੱਜ ਤਾਈਂ ਕਿਸੇ ਨੇ, ਇੱਕ ਬੰਦੇ ਨੇ ਹਾਅ ਦਾ ਨਾਅਰਾ ਨਹੀਂ ਹੱਥ ਖੜਾ ਕੀਤਾ ਵੀ ਇਹ ਕਿਸਾਨਾਂ ਦੇ ਹੱਕ 'ਚ ਗੱਲ ਕੀਤੀ ਹੈ। ਸਾਡੇ ਚਾਹੇ ਬੀਜੇਪੀ ਨਾਲ 100 ਰਾਜਨੀਤਿਕ ਵਿਰੋਧ ਹੋਣ, ਪਰ ਕਿਸਾਨ ਦੇ ਵਾਸਤੇ ਤਾਂ ਅਸੀਂ ਸਾਰੇ ਇਕੱਠੇ ਖੜੇ ਹਾਂ। ਕਿਉਂ ਨਹੀਂ ਬੋਲਦੇ ਸਾਹਿਬ? ਬਿਨਾਂ ਬੁਲਾਇਆ ਬੋਲਦਾ ਕਿਉਂ ਨਹੀਂ?
ਕੀ ਮਿੱਟੀ ਦਾ ਮਾਧੋ ਬਣੇ ਬੈਠੇ ਹੋ? ਮੈਂ ਕਿਸਾਨ ਸਾਥੀਆਂ ਨੂੰ ਪੁੱਛਣਾ ਚਾਹੁੰਦਾ ਕਿ ਸਾਨੂੰ ਜੇ ਕਿਤੇ ਆ ਕਈ ਵਾਰੀ ਪਹਿਲਾਂ ਰੌਲਾ ਪੈਂਦਾ ਸੀ ਵੀ ਬਾਰਡਰ ਖੋਲ੍ਹ ਦਿਓ, ਬਾਰਡਰ ਖੋਲ੍ਹ ਦਿਓ, ਜੇ ਪਾਕਿਸਤਾਨ ਵਾਲਾ ਕੀਨੂ ਆ ਗਿਆ ਤਾਂ ਕੀਨੂ ਰੁੜ ਜਾਣਗੇ, ਕਿਸੇ ਨੇ ਨਹੀਂ ਲੈਣੇ। ਉਹਨਾਂ ਦੇ ਕੀਨੂ ਤੇ ਜੂਸ ਆਪਣੇ ਨਾਲੋਂ ਜ਼ਿਆਦਾ ਹੈ, ਮਿੱਠਾ ਵੀ ਹੈ, ਨਾਲ ਹੀ ਰੋੜ ਦੇਣਗੇ।
ਬਹੁਤ ਹੋ ਗਿਆ।
ਜੋ ਉਧਰੋਂ ਸਮਾਨ ਇੱਧਰ ਆਉਣ ਲੱਗਾ, ਵਿੱਚ ਹੀ ਕਮਾਲ ਜਾਣ ਲੱਗੀਆਂ। ਉਹ ਤਾਂ ਅਮਰੀਕਾ ਤੋਂ ਜਦੋਂ ਆ ਗਿਆ ਤਾਂ ਜਮਾ ਰੋੜ ਦਿਓਗੇ ਸਾਹਿਬ, ਪਰ ਕਿਸੇ ਨੇ ਨਾ ਅੱਖ ਖੋਲ੍ਹੀ, ਨਾ ਕੋਈ ਬੋਲਦਾ। WTO, WTO ਕਰੀ ਜਾਂਦੇ ਸੀਗੇ। ਉਹ WTO ਪਾੜੀ ਕਿਹਨੇ? ਜਿਸ WTO ਦਾ ਕਰੀ ਜਾਂਦੇ ਸੀ ਵੀ ਹਿੰਦੁਸਤਾਨ ਨੇ ਸਾਈਨ ਕਰਕੇ, ਉਹ ਪਾੜੀ ਪਈ WTO। ਜਿਹੜੇ ਮਾਰਨ ਵਾਲੇ ਉਹ ਹਿੰਦੁਸਤਾਨ ਕਰੀ ਕੌੜੀ, ਅਮਰੀਕਾ ਨੇ ਸਾਰਾ ਕੁਝ ਚਿਚੜੇ ਚਿਚੜੇ ਕਰਕੇ ਸਿੱਟਤਾ। ਇਹ ਕੌੜੀ ਅੱਖ ਪੰਜਾਬ ਦੇ ਕਿਸਾਨ ਤੇ ਹੈ, ਹਿੰਦੁਸਤਾਨ ਦੇ ਕਿਸਾਨ ਤੇ ਹੈ। ਮੈਂ ਗੱਲ ਕਰਾਂ ਹੁਣ ਇੱਥੇ ਦੀ, ਅਮਰੀਕਾ ਦਾ ਚਾਹੇ ਮੁੜ ਕੇ।